पर हाय हाय, हमारी मांगे पूरी करो, हमारी मांगे पूरी करो।
ਡੀਸੀ ਸਾਹਿਬ ਨੂੰ ਵੀ ਕਹਿ ਲਿਆ, ਐਸਡੀਐਮ ਸਾਹਿਬ ਨੂੰ ਵੀ, ਪਰ ਕਿਧਰੇ ਕੋਈ ਨਹੀਂ। ਐਮਸੀ ਐਮਸੀ ਤੇ ਇਦਾਂ ਲੱਗਦਾ ਸਾਨੂੰ ਵੀ ਇਹਨਾਂ ਨਾਲੇ ਬਿਲਡਰ ਨਾਲੇ ਮਿਲੀ ਹੋਈ ਹੈ ਜੀ, ਉਹ ਕੁਝ ਨਹੀਂ ਕਰਦੇ ਜੀ। ਅਸੀਂ ਮੰਗ ਤੇ ਡਿਵੈਲਪਮੈਂਟ ਦਾ ਹੀ ਸਾਨੂੰ ਸਾਡੀ ਸੜਕਾਂ ਬਣ ਜਾਣ ਇੰਟਰਨਲ ਜੋ ਰਹਿੰਦੀਆਂ ਤੇ ਸੀਵਰੇਜ ਡਰੇਨੇਜ ਸਿਸਟਮ ਲਾਗੂ ਹੋ ਜਾਏ ਤੇ ਐਸਟੀਪੀ ਪਲਾਂਟ ਨਹੀਂ ਹੈਗਾ ਇੱਕ ਸੌ ਚੌਵੀ ਸੈਕਟਰ ਦਾ ਕੋਈ। ਡਿਵੈਲਪਰ ਨੂੰ ਦੇ ਰਹੇ ਅਸੀਂ ਈਡੀਸੀ ਚਾਰਜ ਤੇ ਇੱਕ ਮਿਊਨਿਸਪਲ ਕਮੇਟੀ ਵੀ ਲਈ ਜਾਂਦੀ ਸਾਡੇ ਤੋਂ ਈਡੀਸੀ ਚਾਰਜ ਤੇ ਡਿਵੈਲਪਮੈਂਟ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਮਿਊਨਿਸਪਲ ਕਮੇਟੀ ਜਿਹੜਾ ਐਮਸੀ ਆ, ਉਹ ਕਹਿੰਦੇ ਜੀ ਜਦੋਂ ਤੱਕ ਅੰਡਰ ਨਹੀਂ ਹੁੰਦਾ ਅਸੀਂ ਕੋਈ ਪੈਸਾ ਨਹੀਂ ਲਾ ਸਕਦੇ।
ਤੇ ਉਦੋਂ ਸਾਨੂੰ ਦੱਸਿਆ ਗਿਆ ਵੀ ਇਹ ਦੋ ਸੌ ਫੁੱਟ ਦੀ ਰੋਡ ਜਿਹੜੀ ਹੈਗੀ ਆ, ਇਹ ਸਾਡੀ ਆਲਰੇਡੀ ਕਰਿਆ ਵਾ, ਸਾਰਾ ਪਲਾਨਿੰਗ ਦੇ ਵਿੱਚ ਹੈਗੀ ਆ। ਤੇ ਹੁਣ ਅਸੀਂ ਜਦੋਂ ਦੇਖਦੇ ਹਾਂ ਤਾਂ ਉੱਥੇ ਰੋਡ ਜਿੱਥੇ ਖੜੀ ਆ, ਪੰਦਰਾਂ ਤੋਂ ਲੈ ਕੇ ਹੁਣ ਤੱਕ ਅਸੀਂ ਉਹੀ ਦੇਖ ਰਹੇ ਹਾਂ।
ਅ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਗੁਰਪ੍ਰੀਤ ਔਰ ਸਵਾਗਤ ਕਰਦਾ। ਦੋਸਤੋ, ਸਨੀ ਇਨਕਲੇਵ ਦੇ ਵਿੱਚ ਖੜੇ ਆ, ਤੁਸੀਂ ਰੋਡ ਦੇਖ ਸਕਦੇ ਹੋ, ਕੇ ਐਫ ਸੀ ਵਾਲਾ ਰੋਡ ਆ ਜਿਹੜਾ ਕਿ ਸਿੱਧਾ ਸਨੀ ਇਨਕਲੇਵ ਜਾ ਰਿਹਾ, ਇੱਕ ਓਲਡ ਪਾਸੇ ਜਾ ਰਿਹਾ, ਇੱਕ ਨਿਊ ਪਾਸੇ ਜਾ ਰਿਹਾ ਆ। ਸਾਡੇ ਪਿੱਛੇ ਲੋਕ ਖੜੇ ਨੇ, ਕੀ ਕਾਰਨ ਪਏ ਨੇ, ਕਿਸ ਕਾਰਨ ਕਰਕੇ ਅੱਜ ਇੱਥੇ ਇਕੱਠੇ ਹੋਏ ਨੇ, ਸਾਰਾ ਕੁਝ ਜਾਣਦੇ ਇਹਨਾਂ ਦੇ ਮੂੰਹੋਂ ਕੀ ਕਹਿੰਦੇ ਆ। ਸਾਡੇ ਨਾਲ ਪ੍ਰਧਾਨ ਸਾਹਿਬ ਮੌਜੂਦ ਨੇ, ਮਲਕੀਤ ਸਿੰਘ ਜੀ। ਅ, ਮਲਕੀਤ ਸਿੰਘ ਜੀ, ਇਕੱਠ ਕੀਤਾ ਆ, ਕਿਸ ਕਾਰਨਾਂ ਕਰਕੇ ਕੀਤਾ ਆ, ਅ, ਕਿਹੜੀਆਂ ਦਿੱਕਤਾਂ ਤੁਹਾਨੂੰ ਆ ਰਹੀਆਂ ਨੇ ਹੁਣ?
ਹਾਂਜੀ, ਹਾਂਜੀ, ਅਸੀਂ ਨਾ ਸੰਨੀ ਸੈਕਟਰ ਇੱਕ ਸੌ ਚੌਵੀ ਤੋਂ ਆ ਸਾਰੇ ਵਸਿੰਦੇ ਤੇ ਅਸ- ਅਸੀਂ ਲਗਭਗ ਦੋ ਹਜ਼ਾਰ ਪੰਦਰਾਂ ਤੋਂ ਇੱਥੇ ਰਹਿ ਰਹੇ ਹਾਂ ਜੀ। ਤੇ ਉਦੋਂ ਦਾ ਹੀ ਇਹਨਾਂ ਨੇ ਨਾ ਸੜਕਾਂ ਦਾ ਕੋਈ ਕੰਮ ਕੀਤਾ ਹੁਣ ਤੱਕ ਤੇ ਸੀਵਰੇਜ ਉਸੇ ਤਰ੍ਹਾਂ ਚੱਲ ਰਿਹਾ ਹੈ, ਅ, ਪਲਾਟਾਂ ਦੇ ਵਿੱਚੇ ਗਿਰੀ ਜਾ ਰਿਹਾ ਹੈ ਤੇ ਨਾ ਡਰੇਨੇਜ ਦਾ ਤੇ ਲੰਘਣ ਲਈ ਵੀ ਕੋਈ ਰਸਤਾ ਨਹੀਂ। ਤੇ ਇੱਕ ਇਹਨਾਂ ਨੇ ਸਾਨੂੰ ਦੋ ਸੌ ਫੁੱਟ ਰੋਡ ਕਹਿ ਕੇ ਪਲਾਟ ਵੇਚੇ ਸੀਗੇ ਤੇ ਉਹ ਦੋ ਸੌ ਫੁੱਟ ਰੋਡ ਦਾ ਤਾਂ ਕਿਸੇ ਨੂੰ ਕੁਝ ਪਤਾ ਹੀ ਨਹੀਂ ਹੈਗਾ ਕਿੱਥੇ ਹੈ। ਲੋਕਾਂ ਨੇ ਉਹਦੇ 'ਚ ਕਿਸੇ ਨੇ ਸ਼ੋਰੂਮ ਬਣਾ ਲਏ, ਕਿਸੇ ਨੇ ਕੋਠੀਆਂ ਬਣਾ ਲਈਆਂ ਰਸਤੇ 'ਚ। ਤੇ ਅਸੀਂ ਕੰਪਲੇਂਟ ਵੀ ਬਹੁਤ ਕਰੀ ਹੈ, ਡੀਸੀ ਸਾਹਿਬ ਨੂੰ ਵੀ ਕਹਿ ਲਿਆ, ਐਸਡੀਐਮ ਸਾਹਿਬ ਨੂੰ ਵੀ, ਪਰ ਕਿਧਰੇ ਤੋਂ ਕੋਈ ਨਹੀਂ। ਐਮਸੀ ਐਮਸੀ ਤੇ ਇਦਾਂ ਲੱਗਦਾ ਸਾਨੂੰ ਵੀ ਇਹਨਾਂ ਨਾਲੇ ਬਿਲਡਰ ਨਾਲੇ ਮਿਲੀ ਹੋਈ ਹੈ ਜੀ, ਉਹ ਕੁਝ ਨਹੀਂ ਕਰਦੇ ਜੀ ਐਕਸ਼ਨ ਲੈਂਦੇ। ਤੇ ਇਸ ਕਰਕੇ ਅੱਜ ਅਸੀਂ ਮਜਬੂਰ ਹੋ ਕੇ ਇੱਥੇ ਇਕੱਠੇ ਹੋਏ ਹਾਂ ਜੀ ਹੁਣ।
ਦਿੱਕਤਾਂ ਕਾਫੀ ਨੇ ਤੁਹਾਨੂੰ ਹਨਾ, ਇੱਕ ਰੋਡ ਨਹੀਂ ਬਣੇ ਵੇ ਤੁਹਾਡੇ ਉੱਧਰ, ਨਾ ਪਾਣੀ ਆ ਰਿਹਾ ਤੁਹਾਡੇ ਉੱਧਰ।
ਹਾਂਜੀ ਹਾਂਜੀ।
ਅ, ਜਦੋਂ ਜ- ਜ਼ਮੀਨ ਲਈ ਸੀ ਤੁਸੀਂ ਪਹਿਲਾਂ ਇਹ ਚੀਜ਼ਾਂ ਦੇਖੀਆਂ ਨਹੀਂ ਸੀਗੀਆਂ?
ਦੇਖਿਆ ਹੀ ਸਾਰਾ ਇਹਨੇ ਪ੍ਰੋਮਿਸ ਕਰਿਆ ਹੋਇਆ ਜੀ ਸਾਰਾ ਕੁਝ ਵੀ ਅਪਰੂਵਡ ਕਲੋਨੀ ਹੈ ਤੇ ਈਡੀਸੀ ਚਾਰਜਿਸ ਇੱਕ ਤਾਂ ਸਾਨੂੰ ਮਤਲਬ ਕਿ ਡਿਵੈਲਪਰ ਨੂੰ ਦੇ ਰਹੇ ਅਸੀਂ ਈਡੀਸੀ ਚਾਰਜਿਸ ਤੇ ਇੱਕ ਮਿਊਨਿਸਪਲ ਕਮੇਟੀ ਵੀ ਲਈ ਜਾ ਰਹੀ ਸਾਡੇ ਤੋਂ ਈਡੀਸੀ ਚਾਰਜਿਸ ਤੇ ਡਿਵੈਲਪਮੈਂਟ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਤੇ ਸਾਡਾ ਏਰੀਆ ਵੀ ਲਗਭਗ ਅੱਸੀ ਪਚਾਸੀ ਪਰਸੈਂਟ ਕਵਰ ਹੋ ਗਿਆ ਤੇ ਮਿਊਨਿਸਪਲ ਕਮੇਟੀ ਵੀ ਆਪਣੇ ਅੰਡਰ ਨਹੀਂ ਲੈ ਰਹੀ ਹੈਗੀ ਇਹਨੂੰ। ਇਹ ਸਾਨੂੰ ਸਮਝ ਨਹੀਂ ਆ ਰਹੀ ਕਿ ਵੀ ਕੀ ਕਰੀਏ। ਤੇ ਮਿਊਨਿਸਪਲ ਕਮੇਟੀ ਜਿਹੜਾ ਐਮਸੀ ਆ, ਉਹ ਕਹਿੰਦੇ ਜੀ ਜਦੋਂ ਤੱਕ ਅੰਡਰ ਨਹੀਂ ਹੁੰਦਾ ਅਸੀਂ ਕੋਈ ਪੈਸਾ ਨਹੀਂ ਲਾ ਸਕਦੇ ਉਰੇ।
ਅਧਿਕਾਰੀ ਕੀ ਕਹਿੰਦੇ ਨੇ ਤੁਹਾਨੂੰ?
ਹਾਂਜੀ, ਅਧਿਕਾਰੀ ਕਹਿੰਦੇ ਅਸੀਂ ਲੱਗੇ ਹੋਏ ਆ ਵੀ ਅਜੇ ਸਾਡੇ ਅੰਡਰ ਨਹੀਂ ਆਇਆ, ਅਸੀਂ ਕੋਈ ਕੰਮ ਨਹੀਂ ਕਰ ਸਕਦੇ ਉੱਥੇ।
ਅਧਿਕਾਰੀ ਕੀ ਕਹਿੰਦੇ ਨੇ?
ਤੇ ਸਾਡੀਆਂ ਵੋਟਾਂ ਵੀ ਬਣੀਆਂ ਹੋਈਆਂ ਤੇ ਫਿਰ ਸਾਨੂੰ ਵੋਟਾਂ ਪਾਉਣ ਦਾ ਕੀ ਫਾਇਦਾ ਜੀ ਐਮਸੀ ਨੂੰ?
ਇਹ ਤੁਹਾਡਾ ਜਿਹੜਾ ਏਰੀਆ ਐਮਸੀ ਦੇ ਅੰਡਰ ਆਉਂਦਾ ਇਹ?
ਇਹ ਐਮਸੀ ਦੇ ਹੈਂਡ ਓਵਰ ਨਹੀਂ ਹੋਇਆ ਜੀ, ਵੈਸੇ ਐਮਸੀ ਦੇ ਅੰਡਰ ਏਰੀਆ ਸਾਰਾ ਇਹ। ਤੇ ਸਾਡੇ ਨਾਲੋਂ ਤਾਂ ਜ਼ਿਆਦਾ ਸਹੂਲਤਾਂ ਪਿੰਡਾਂ ਨੂੰ ਮਿਲੀਆਂ ਹੋਈਆਂ ਜੀ। ਸਾਡੇ ਲਾਗੇ ਜੰਡਪੁਰ ਪਿੰਡ ਆ, ਹਲਾਲਪੁਰ ਪਿੰਡ ਆ ਜੀ, ਉੱਥੇ ਸੜਕਾਂ ਸਭ ਬਣੀਆਂ ਹੋਈਆਂ, ਪਾਣੀ ਤੇ ਸੀਵਰੇਜ ਸਭ ਕੁਝ ਸਿਸਟਮ ਠੀਕ ਚੱਲਦਾ ਹੈ, ਤੇ ਅਸੀਂ ਤਾਂ ਮਤਲਬ ਕਿ ਝੁੰਗੀਆਂ ਵਾਲਿਆਂ ਨਾਲੋਂ ਵੀ ਵੱਧ ਬਦਤਰ ਹਾਲਤ 'ਚ ਰਹਿ ਰਹੇ ਹਾਂ ਉੱਤੇ। ਤੇ ਹੁਣ ਅਸੀਂ ਜਾਈਏ ਕਿੱਧਰ? ਸਰਕਾਰ ਵੀ ਨਹੀਂ ਸਾਡੀ ਸੁਣਦੀ ਹੈ ਕੁਛ। ਤੇ ਅਸੀਂ ਕੁਛ ਕੋਰਟ 'ਚ ਵੀ ਕੇਸ ਪਾਏ ਹੋਏ ਆ, ਲੀਗਲ ਉਹਦੇ ਵੀ ਚੱਲ ਰਹੇ ਆ, ਲੱਗੇ ਹੋਏ ਆ।
ਉਹ ਤਾਂ ਪਹਿਲੀ ਕੇਸ ਤੱਕ ਪਹਿਲੀ ਬਹੁਤ ਚੱਲਦੇ ਨੇ।
ਹਾਂਜੀ ਹਾਂਜੀ ਅਸੀਂ ਵੀ ਪਾਏ ਹੋਏ ਆ ਜੀ, ਕੁਛ ਹਾਈ ਕੋਰਟ ਚੱਲ ਰਹੇ ਸਾਡੇ ਦੋ ਕੇਸ, ਤੇ ਬਾਕੀ ਲੋਅਰ ਕੋਰਟ 'ਚ ਵੀ ਹੈਗੇ ਆ। ਤੇ ਕੰਮ ਹੱਥ ਪੈਰ ਸਾਨੂੰ ਕੋਈ ਨਹੀਂ ਫੜਾ ਰਿਹਾ ਜੀ।
ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਤੇ ਡਿਵੈਲਪਮੈਂਟ ਦਾ ਹੀ ਸਾਨੂੰ ਤੇ ਵੀ ਸਾਡੀ ਸੜਕਾਂ ਬਣ ਜਾਣ ਇੰਟਰਨਲ ਜੋ ਰਹਿੰਦੀਆਂ ਹੈ, ਤੇ ਸੀਵਰੇਜ ਡਰੇਨੇਜ ਸਿਸਟਮ ਲਾਗੂ ਹੋ ਜਾਏ, ਤੇ ਐਸਟੀਪੀ ਪਲਾਂਟ ਨਹੀਂ ਹੈਗਾ ਇੱਕ ਸੌ ਚੌਵੀ ਸੈਕਟਰ ਦਾ ਕੋਈ, ਉਹ ਪਲਾਟਾਂ 'ਚ ਜਾ ਰਿਹਾ ਸਭ ਕੁਝ ਜੋ ਵੀ ਹੈ ਜੀ।
ਜਿਹੜਾ ਦੋ ਸੌ ਫੁੱਟ ਰੋਡ ਕੇ ਕਿਹਾ ਗਿਆ ਆ, ਜਦੋਂ ਤੁਸੀਂ ਜ਼ਮੀਨ ਲਈ ਸੀ ਉਸ ਸਮੇਂ ਕ- ਕਿੰਨੇ ਕੁ ਦੀ ਜ਼ਮੀਨ ਲਈ ਤੁਸੀਂ ਉਸ ਸਮੇਂ?
ਅ, ਉਸ ਸਮੇਂ ਮੈਨੂੰ ਸਤਾਈ ਕੁ ਲੱਖ ਰੁਪਏ ਦਾ ਪਲਾਟ ਜਿਹੜਾ ਸੀਗਾ ਪਿਆ ਸੀਗਾ, ਸਾਰਾ ਖਰਚਾ ਪਾ ਕੇ। ਤੇ ਉਦੋਂ ਸਾਨੂੰ ਦੱਸਿਆ ਗਿਆ ਵੀ ਇਹ ਦੋ ਸੌ ਫੁੱਟ ਦੀ ਰੋਡ ਜਿਹੜੀ ਹੈਗੀ ਆ, ਇਹ ਸਾਡੀ ਆਲਰੇਡੀ ਕਰਿਆ ਵਾ, ਸਾਰਾ ਪਲਾਨਿੰਗ ਦੇ ਵਿੱਚ ਹੈਗੀ ਆ। ਤੇ ਹੁਣ ਅਸੀਂ ਜਦੋਂ ਦੇਖਦੇ ਹਾਂ ਤਾਂ ਉੱਥੇ ਰੋਡ ਜਿੱਥੇ ਖੜੀ ਆ, ਅ, ਪੰਦਰਾਂ ਤੋਂ ਲੈ ਕੇ ਹੁਣ ਤੱਕ ਅਸੀਂ ਉਹੀ ਦੇਖ ਰਹੇ ਹਾਂ, ਉੱਤੇ ਅੱਗੇ ਕੋਈ ਡਿਵੈਲਪਮੈਂਟ ਨਹੀਂ ਹੈ। ਤੇ ਉਸ ਤੇ ਅੱਗੇ ਜਿਹੜੇ ਅ, ਪਲਾਟ ਇਹ ਪਤਾ ਨਹੀਂ ਕਿਵੇਂ ਵੇਚੀ ਜਾਂਦੇ ਆ ਤੇ ਲੋਕ ਬਣਾਈ ਵੀ ਜਾਂਦੇ ਆ। ਤੇ ਅਸੀਂ ਕੋਰਟ ਦੇ ਥਰੂ ਸਟੇ ਵੀ ਲਈ ਹੈ, ਹਾਈ ਕੋਰਟ ਦੇ ਥਰੂ, ਵੀ ਜਿਹੜੇ ਇਹ ਸੜਕ ਦੇ ਵਿੱਚ ਬਣਾਏ ਜਾ ਰਹੇ ਆ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ। ਕਮੇਟੀ ਨੂੰ ਵੀ ਇਹ ਆਰਡਰ ਹਾਈ ਕੋਰਟ ਦੇ ਹੋਏ ਵੇ ਹੈ, ਪੁੱਡਾ ਨੂੰ ਵੀ ਹੋਏ ਵੇ ਵੀ ਇਹ ਸਾਰਾ ਜਿਹੜਾ ਹੈਗਾ ਤੁਸੀਂ ਅਨਲੀਗਲੀ ਕੰਸਟਰਕਸ਼ਨ ਹੋ ਰਹੀ ਆ, ਉਹਦਾ ਤੁਸੀਂ ਕੁਛ ਨਾ ਕੁਛ ਸੋਚੋ। ਪਰ ਅਸੀਂ ਇਹਨਾਂ ਚੀਜ਼ਾਂ ਤੋਂ ਹਟ ਕੇ ਪਹਿਲਾਂ ਸਾਡੀਆਂ ਜਿਹੜੀਆਂ ਮੁੱਢਲੀਆਂ ਪ੍ਰੋਬਲਮਾਂ ਹੈਗੀਆਂ, ਜਿੱਦਾਂ ਸਾਡਾ ਸੀਵਰੇਜ ਦਾ, ਪਾਣੀ ਦਾ, ਬਿਜਲੀ ਦਾ, ਸੜਕਾਂ ਦਾ, ਉਹ ਸਾਡਾ ਇੰਨਾ ਬੁਰਾ ਹਾਲ ਹੈ, ਅਸੀਂ ਉਹਦੇ ਬਾਰੇ ਬਿਆਨ ਨਹੀਂ ਕਰ ਸਕਦੇ। ਤੁਹਾਨੂੰ ਅਸੀਂ ਫੋਟੋਆਂ ਵੀ ਦੇਵਾਂਗੇ ਤੇ ਉਹ ਤੁਸੀਂ ਆਪਣਾ ਜ਼ਰੂਰ ਸਾਡੀ ਹੈਲਪ ਕਰੋ। ਤੁਹਾਡਾ ਧੰਨਵਾਦ ਤੁਸੀਂ ਆਏ ਆ, ਤੇ ਉਹ ਤਾਂ ਕਿ ਇਹਨਾਂ ਦੀਆਂ ਅੱਖਾਂ ਸਾਰੀਆਂ ਖੁੱਲ੍ਹ ਸਕੇ। ਅਸੀਂ ਪ੍ਰਸ਼ਾਸਨ ਨੂੰ ਵੀ ਬਹੁਤ ਵਾਰ ਮਿਲ ਚੁੱਕੇ ਹਾਂ। ਸਭ ਤੋਂ ਵੱਡੀ ਗੱਲ ਹੁੰਦੀ ਹੈ ਸਰਕਾਰ। ਅਸੀਂ ਸਰਕਾਰ ਦੇ ਕੋਲ ਵੀ ਅਪਰੋਚ ਕੀਤੀ ਹੈ। ਅਸੀਂ ਸਾਡੀ ਏਰੀਏ ਦੀ ਐਮਐਲਏ ਗਗਨ ਮਾਨ ਮਿਨਿਸਟਰ ਵੀ ਹੈ, ਅਸੀਂ ਉਹਦੇ ਕੋਠੀ ਦੇ ਵਿੱਚ ਜਾ ਕੇ ਉਹਨਾਂ ਨੂੰ ਮੈਮੋਰੈਂਡਮ ਦਿੱਤਾ ਹੈ, ਆਪਣਾ ਮ- ਮੰਗ ਪੱਤਰ ਦਿੱਤਾ ਹੈ। ਅ, ਉਸ ਤੋਂ ਬਾਅਦ ਅਸੀਂ ਸੈਕਟਰੀਏਟ ਜਾ ਕੇ ਪ੍ਰਧਾਨ ਜੀ ਦੇ ਅਸੀਂ ਚਾਰ ਬੰਦੇ ਹੋਰ ਨਾਲ ਉਹਨਾਂ ਨੂੰ ਮਿਲ ਕੇ ਆਏ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਤੇ ਉਹਨਾਂ ਦੇ ਵੀ ਸਾਨੂੰ ਕੋਈ ਮਤਲਬ ਰਿਸਪੌਂਸ ਨਹੀਂ ਦਿੱਤਾ। ਅ, ਮਤਲਬ ਕਹਿਣ ਦੀ ਵੀ ਜਿੱਦਾਂ ਮਿੱਠੀ ਗੋਲੀ ਦੇ ਕੇ ਬੱਚੇ ਨੂੰ ਤਾਂ ਬਾਹਰ ਦੇ- ਉਹ ਕਰ ਦਿੰਦੇ ਆ, ਉੱਦਾਂ ਇਹਨਾਂ ਨੇ ਸਾਡੇ ਨਾਲ ਕੀਤਾ ਹੈ। ਤੇ ਸਾਡੀ ਜਿਹੜੀ ਮਿਨਿਸਟਰ ਆ, ਮੈਂ ਤਾਂ ਅਮ, ਖੁਸ਼ ਨਹੀਂ ਹੈ ਵੀ ਇੱਥੇ ਸਾਡੇ ਏਰੀਆ ਦੇ ਵਿੱਚ ਕਦੀ ਉਹਨੇ ਆ ਕੇ ਇਹ ਨਹੀਂ ਦੇਖਿਆ ਹੋਣਾ ਵੀ ਸਾਡਾ ਕੀ ਹਾਲ ਹੈ। ਸਾਨੂੰ ਮਤਲਬ ਸਰਕਾਰ ਤੋਂ ਵੀ ਕੋਈ ਰਿਸਪੌਂਸ ਨਹੀਂ ਮਿਲਿਆ, ਨਾ ਹੈਲਪ ਹੋਈ ਹੈ।
ਤੁਸੀਂ ਦੋ ਸੌ ਫੁੱਟ ਰੋਡ ਦਾ ਜ਼ਿਕਰ ਕੀਤਾ ਹੈ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਕੀ ਆ ਰਹੀ ਉਸ ਤੋਂ?
ਨਹੀਂ ਨਹੀਂ, ਸਾ- ਰੋਡ ਕਿਸੇ ਪਾਸੇ ਹੈ ਹੀ ਨਹੀਂ। ਉਹ ਜਿਹੜਾ ਅਸੀਂ ਦੋ ਸੌ ਫੁੱਟ ਦੇ ਰੋਡ ਦੇ ਬਾਰੇ ਸਾਡੀ ਮਿਨਿਸਟਰ ਸਾਹਿਬਾਂ ਨਾਲ ਗੱਲ ਕੀਤੀ ਸਪੈਸ਼ਲੀ ਵੀ ਸਾਡੀ ਜਿਹੜੀ ਰੋਡ ਆ ਉਹਦਾ ਤੁਸੀਂ ਕੁਝ ਕਰਾਓ, ਤਾਂ ਉਹਨਾਂ ਨੇ ਸਾਨੂੰ ਕੀ ਜਵਾਬ ਦਿੱਤਾ ਵੀ ਇਹ ਪ੍ਰਾਈਵੇਟ ਡਿਵੈਲਪਰ ਦੇ ਅੰਡਰ ਹੈ, ਉਹ ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ। ਚਲੋ ਮੈਂ ਕਿਹਾ ਇਹ ਨਹੀਂ ਤੁਸੀਂ ਕਰਾ ਸਕਦੇ ਤਾਂ ਸਾਡੀ ਜਿਹੜੀ ਅ, ਦੇਸੂ ਮਾਜਰੇ ਤੋਂ ਜੰਡਪੁਰ ਨੂੰ ਰੋਡ ਜਾਂਦੀ ਆ ਤੇ ਝੁੰਗੀਆਂ ਤੋਂ ਹਲਾਲਪੁਰ ਵਾਲੇ ਪਾਸੇ ਨੂੰ ਰੋਡ ਜਾਂਦੀ ਹੈ, ਇਹ ਤਾਂ ਸਰਕਾਰੀ ਨੇ। ਮੈਂ ਕਿਹਾ ਇਹਨਾਂ ਦਾ ਹੀ ਕੁਝ ਕਰਾ ਦਿਓ। ਉਹ ਕਹਿੰਦੇ ਠੀਕ ਆ, ਅਸੀਂ ਕਰਾਂਗੇ ਫਰਵਰੀ ਦੇ ਵਿੱਚ, ਲੇਕਿਨ ਮੁੜ ਕੇ ਫਰਵਰੀ ਆਉਣ ਵਾਲੀ ਹੈ, ਹਾਲੇ ਤੱਕ ਉੱਥੇ ਕੋਈ ਸਾਡਾ ਸੜਕਾਂ ਉਹਨਾਂ ਦਾ ਵੀ ਬੁਰਾ ਹਾਲ ਹੈ, ਇਹਨਾਂ ਨੇ ਖੱਡੇ ਆ, ਸਾਡਾ ਬਹੁਤ ਜ਼ਿਆਦਾ ਬੁਰਾ ਹਾਲ ਆ। ਅਸੀਂ ਇੱਕ ਕਹਿੰਦੇ ਆ ਵੀ ਅੱਖਾਂ ਦੇ ਵਿੱਚ ਹੰਝੂ ਨਹੀਂ ਦਿਖਾ ਸਕਦੇ ਵੀ ਸਾਡੀ ਜਿਹੜੀ ਗੈਦਰਿੰਗ ਇੱਥੇ ਹੈਗੀ ਆ ਇਸੀ ਕਰਕੇ ਆ, ਇਹ ਪ੍ਰੋਟੈਸਟ ਕਰਨ ਵਾਸਤੇ ਵੀ ਸਾਡਾ ਜਿਹੜੀਆਂ ਸਹੂਲਤਾਂ ਸਾਨੂੰ ਘੱਟੋ ਘੱਟ ਉਹ ਸਾਨੂੰ ਦਵਾਈਆਂ ਜਾਣ। ਅਸੀਂ ਪ੍ਰਸ਼ਾਸਨ ਨੂੰ ਵੀ ਤੇ ਗੌਰਮੈਂਟ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਸਾਡੇ ਜਿਹੜੇ ਮਸਲੇ ਆ ਇਹ ਹੱਲ ਕਰਵਾਏ ਜਾਣ ਤਾਂ ਕਿ ਅਸੀਂ ਆਪਣੇ ਜੀਣ ਲਾਇਕ ਉੱਥੇ ਰਹਿ ਸਕੀਏ।
ਪ੍ਰਧਾਨ ਸਾਹਿਬ, ਪ੍ਰਾਪਰਟੀ ਦੇ ਰੇਟ ਦੀ ਗੱਲ ਕਰਾਂ ਤਾਂ ਰੇਟ ਬਹੁਤ ਜ਼ਿਆਦਾ ਨੇ, ਕਰੋੜ ਕਰੋੜ ਰੁਪਏ ਦੇ ਤੱਕ ਮੈਂ ਕਹਿੰਦਾ ਜਗ੍ਹਾ ਮਿਲਦੀ ਇੱਥੇ ਹੁਣ ਤਾਂ।
ਹਾਂਜੀ ਹਾਂਜੀ, ਹੁਣ ਮਤਲਬ ਕਿ ਡੇਢ ਕਰੋੜ ਰੁਪਏ ਦੀ ਕੋਠੀ ਹਰੇਕ ਬੰਦੇ ਨੇ ਲਗਭਗ ਪਾਈ ਵੀ ਹੈ ਜੀ, ਛੋਟੀ ਤੋਂ ਛੋਟੀ ਵੀ, ਤੇ ਡੇਢ ਕਰੋੜ ਰੁਪਏ ਲਾ ਕੇ ਹੁਣ ਉਹਨਾਂ ਨੂੰ ਇਹ ਤੁਸੀਂ ਦੇਖ ਲਓ ਵੀ ਸਹੂਲਤਾਂ ਕੀ ਉੱਥੇ ਜਾ ਕੇ ਦੇਖੋ, ਖੱਡੇ ਮਤਲਬ ਕਿ ਤੁਸੀਂ ਪੈਦਲ ਵੀ ਨਹੀਂ ਲੰਘ ਸਕਦੇ ਜੀ, ਬਾਕੀ ਸਕੂਟਰ ਗੱਡੀਆਂ ਤੇ ਕੀ ਲੰਘਣੀਆਂ ਜੀ। ਹਰ ਰੋਜ਼ ਉੱਥੇ ਇੱਕ ਅੱਧਾ ਬੰਦਾ ਗਿਰਿਆ ਹੁੰਦਾ, ਦੋ ਤਿੰਨ ਬੰਦਿਆਂ ਦੀ ਬਾਂਹ ਵੀ ਟੁੱਟ ਲਈਆਂ, ਸਲਿੱਪ ਕਰਕੇ ਗਿਰ ਗਏ ਜੀ। ਹੁਣ ਉਹਦਾ ਅਸੀਂ ਕੀ ਕਰੀਏ? ਇੱਕ ਇਹਨਾਂ ਨੇ ਹੋਰ ਹੀ ਹੁਣ ਪਾਣੀ ਦਾ ਬਿੱਲ ਆਪਣੇ ਹਿਸਾਬ ਤੇ ਪਹਿਲੇ ਤਿੰਨ ਸੌ ਰੁਪਏ ਲੈਂਦੇ ਸੀਗੇ ਤੇ ਹੁਣ ਕਹਿੰਦੇ ਜੀ ਪੰਜ ਸੌ ਰੁਪਏ ਲੈਣਾ ਜੀ, ਤੇ ਪਾਣੀ ਦੀ ਸਪਲਾਈ ਮਿਲ ਨਹੀਂ ਰਹੀ ਲੋਕਾਂ ਨੂੰ ਢੰਗ ਸਿਰ। ਧੱਕਾਸ਼ਾਹੀ ਇੰਨੀ ਕਰ ਰਹੇ ਹੈ ਕਿ ਹਾਂਜੀ, ਘੰਟਾ ਘੰਟਾ ਪਾਣੀ ਨਹੀਂ ਆਉਂਦਾ, ਸਟਰੀਟ ਲਾਈਟਾਂ ਨਹੀਂ ਚੱਲ ਰਹੀਆਂ ਜੀ ਅੱਜ ਕੱਲ੍ਹ ਬਰਸਾਤ ਦੇ ਮੌਸਮ 'ਚ ਵੀ।
ਘੰਟਾ ਘੰਟਾ ਪਾਣੀ ਨਹੀਂ ਆਉਂਦਾ।
ਮਤਲਬ ਕਿ ਕੋਈ ਫੈਸਿਲਿਟੀ ਨਹੀਂ ਤੁਹਾਨੂੰ ਮਿਲ ਰਹੀ?
ਕੋਈ ਫੈਸਿਲਿਟੀ ਨਹੀਂ ਹੈ ਜੀ, ਬਸ ਦਾਅਵੇ ਦਾਅਵੇ ਇਹਨਾਂ ਦੇ, ਕਰ ਕੁਛ ਨਹੀਂ ਰਹੇ ਜੀ।
ਬਿਲਕੁਲ, ਇੱਧਰ ਲੇਡੀਜ਼ ਵੀ ਖੜੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਮੈਡਮ, ਕਿਵੇਂ ਦੇਖਦੇ ਹੋ, ਕਿਉਂਕਿ ਜਦੋਂ ਕੋਈ ਘਰ ਲੈਂਦਾ ਹੈ ਨਾ ਤਾਂ ਲੇਡੀਜ਼ ਦਾ ਪਹਿਲਾਂ ਹੁੰਦਾ ਹੈ ਕਿ ਪਹਿਲਾਂ ਉਹ ਦੇਖਦੇ ਨੇ, ਤੁਸੀਂ ਇਹ ਚੀਜ਼ਾਂ ਦੇਖੀਆਂ ਨਹੀਂ ਪਹਿਲਾਂ?
पहले बोला था कि हम सारा कुछ करके देंगे। रोड तो हमारी बहुत ख़राब है, सारा कुछ प, ऐसे पड़ा हुआ है, गिल्ली बारिश होती है तो पानी पानी भरा होता है पूरा, चलने को रास्ता नहीं है बिल्कुल भी। और जब बारिश बंद होती है तो धूल ही धूल, पूरा घर धूल से भर जाता है। हमें रोड की बहुत ज़रूरत है।
ਤੁਹਾਨੂੰ ਕਿਹੜੀ ਕਿਹੜੀ ਦਿੱਕਤ ਆ ਰਹੀ ਹੈ ਤੁਹਾਨੂੰ ਵੀ?
ਯਹੀ ਆ ਰਹੀ ਹੈ ਜਿਹੜੇ ਪ੍ਰਧਾਨ ਨੇ ਸਾਡੇ ਨੇ ਦੱਸਿਆ, ਪਾਣੀ, ਬਿਜਲੀ, ਰੋਡ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਸਾਡਾ। ਔਰ ਉਧਰ ਹਰ ਤੀਜੇ ਦਿਨ ਬੰਦਾ ਗਿਰਿਆ ਹੁੰਦਾ, ਕਿਸੇ ਦੇ ਬਾਜੂ, ਬੇਟੇ ਦੀ ਮੇਰੇ ਦੀ ਬਾਜੂ ਟੁੱਟ ਗਈ ਸੀ ਉੱਥੇ ਹੀ, ਛੇ ਮਹੀਨੇ ਬੈੱਡ ਤੇ ਰਿਹਾ ਉਹ। ਔਰ ਛੇ ਮਹੀਨੇ ਦੇ ਤੁਸੀਂ ਦੇਖੋ ਸੈਲਰੀ ਕਿੱਥੇ ਹੁੰਦੀ ਹੈ। ਬਹੁਤ ਔਖੀ ਹੋ ਰਹੀ ਹੈ ਸਾਨੂੰ, ਅਸੀਂ ਬਹੁਤ ਦੁਖੀ ਹੋ ਕੇ ਆਏ ਹਾਂ ਇੱਧਰ।
ਠੀਕ ਹੈ ਪ੍ਰਧਾਨ ਸਾਹਿਬ, ਅਗਲੀ ਹੁਣ ਕਾਰਵਾਈ ਕੀ ਤੁਹਾਡੇ ਵੱਲੋਂ? ਤੁਸੀਂ ਇਕੱਠ ਕੀਤਾ ਹੈ, ਅਗਲੀ ਕਾਰਵਾਈ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਯਾਰ ਵੀ ਇੱਕ ਤੋਂ ਪਹਿਲੇ ਬਿਲਡਰ ਨੂੰ ਮਿਲਦੇ ਹਾਂ ਜੀ, ਅਗਰ ਉਹ ਮਿਲ ਜਾਵੇ ਇੱਥੇ ਆਫਿਸ, ਵੈਸੇ ਮਿਲਦਾ ਨਹੀਂ ਕਿਸੇ ਨੂੰ ਬਾਜ-ਬਾਜ।
ਬਿਲਡਰ ਕਹਿੰਦੇ ਕੀ ਨੇ ਜਦੋਂ ਜਾਂਦੇ ਹੋ ਤੁਸੀਂ ਮਿਲਣ ਵਾਸਤੇ?
ਉਹ ਆਸ਼ਵਾਸਨ ਦੇ ਦਿੰਦੇ ਆ ਜੀ ਵੀ ਹਾਂ ਅਸੀਂ ਬੰਦੇ ਭੇਜ ਰਹੇ ਹਾਂ, ਕਰਵਾ ਰਹੇ ਹਾਂ ਕੰਮ ਜੀ, ਪਰ ਉਸ ਤੋਂ ਬਾਅਦ ਫਿਰ ਕੁਝ ਨਹੀਂ ਹੁੰਦਾ ਜੀ, ਉੱਥੇ ਉੱਥੇ ਕੰਮ ਖੜਾ ਰਹਿੰਦਾ ਜੀ।
ਤੇ ਅੱਜ ਹੁਣ ਇਕੱਠ ਪੂਰਾ ਹੋ ਗਿਆ ਤੁਹਾਡਾ, ਹੁਣ ਕੀ ਅੱਗੇ ਕੀ ਕਰਨਾ ਫਿਰ ਤੁਸੀਂ?
ਹੁਣ ਅਸੀਂ ਜਾਂਦੇ ਇਹਨਾਂ ਕੋਲ ਫਿਰ ਦੁਬਾਰਾ ਤੋਂ ਇਹਨੂੰ ਗੱਲ ਕਰਦੇ ਹਾਂ, ਬਾਕੀ ਪ੍ਰਸ਼ਾਸਨ ਨਾਲ ਵੀ ਗੱਲ ਕਰਦੇ ਹਾਂ ਜੀ, ਤੇ ਨਹੀਂ ਅਗਰ ਹੋਇਆ ਕੰਮ ਜੀ ਫਿਰ ਅਸੀਂ ਧਰਨਾ ਲਾਵਾਂਗੇ, ਸੜਕਾਂ ਵੀ ਜਾਮ ਕਰਾਂਗੇ ਤੇ ਹੋਰ ਸਮਾਜ ਸੇਵੀ ਸੰਗਠਨਾਂ ਨਾਲ ਗੱਲਬਾਤ ਕਰਕੇ ਇਕੱਠ ਕਰਾਂਗੇ ਜੀ ਪੂਰਾ, ਤੇ ਫਿਰ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ। ਅਗਰ ਕੁਝ ਗੱਲਬਾਤ ਹੋਈ ਕੋਈ ਗੱਲ ਨੂੰ ਤੇ ਫਿਰ ਸਾਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਗ੍ਰਿਫਤਾਰ ਕਰ ਲੈਣ, ਜੋ ਮਰਜ਼ੀ। ਵੈਸੇ ਅਸੀਂ ਚਾਹੁੰਦੇ ਵੀ ਸਾਡੇ ਚਾਹੇ ਗੋਲੀਆਂ ਮਾਰ ਦੇਣੇ ਸੜਕਾਂ ਦੇ ਵਿੱਚ ਖੜੇ ਕਰਕੇ ਸਾਨੂੰ, ਕਿਉਂ ਇਹੋ ਜਿਹੇ ਹਾਲਾਤ ਵਿੱਚ ਅਸੀਂ ਗੁਜ਼ਰ ਰਹੇ ਹਾਂ ਤੇ ਉੱਥੇ ਰਹਿਣ ਲਾਇਕ ਹੈ ਨਹੀਂ ਕੋਈ ਵੀ, ਤੇ ਪ੍ਰਸ਼ਾਸਨ ਸਾਡਾ ਸੁਣਦਾ ਨਹੀਂ ਕੁਝ ਵੀ ਗੱਲ।
ਠੀਕ ਹੈ।
ਸੋ ਅ, ਸੈਕਟਰ ਇੱਕ ਸੌ ਚੌਵੀ ਜਿਹੜਾ ਕਿ ਸਨੀ ਇਨਕਲੇਵ, ਇੱਧਰ ਤਸਵੀਰਾਂ ਇੱਕ ਵਾਰ ਦਿਖਾ ਦੇ। ਰਿਸ਼ਤਾ ਪਹਿਲਾਂ ਜਿਹੜਾ ਸਿੱਧਾ ਰੋਡ ਇੱਧਰ ਨੂੰ ਤੱਕ ਜਾਂਦਾ ਆ, ਇਹ ਰੋਡ ਸਿੱਧਾ ਇੱਕ ਸੌ ਚੌਵੀ ਨੂੰ ਅ, ਜਾ ਰਿਹਾ, ਜਿੱਥੇ ਸਿੱਧੇ ਤੌਰ ਤੇ ਜ- ਲੋਕ ਰਹਿੰਦੇ ਨੇ। ਅ, ਕਾਫੀ ਦਿੱਕਤਾਂ ਦੀ ਦਿੱਕਤਾਂ ਦਾ ਪਰੇਸ਼ਾਨੀ ਇਹਨਾਂ ਨੂੰ ਕਾਫੀ ਆ ਰਹੀ ਹੈ ਕਿ ਰੋਡ, ਉਹਨਾਂ ਨੇ ਕਿਹਾ ਕਿ ਰੋਡ ਨਹੀਂ ਬਣੇ ਹੋਏ, ਨਾ ਹੀ ਸੀਵਰੇਜ ਹੈ, ਨਾ ਹੀ ਉੱਥੇ ਪਾਣੀ ਆਉਂਦਾ, ਨਾ ਬਿਜਲੀ। ਤੇ ਅ, ਲੋਕ ਕਹਿੰਦੇ ਨੇ ਵੀ ਪ੍ਰਾਪਰਟੀ ਦੇ ਰੇਟ ਜਿਹੜੇ ਕਿ ਕ- ਵਾਧੂ ਅ, ਵਸੂਲੇ ਜਾ ਰਹੇ ਨੇ, ਪਰ ਫੈਸਿਲਿਟੀ ਜਿਹੜੀ ਕਿ ਉਹ ਇੱਥੇ ਨਹੀਂ ਮਿਲ ਰਹੀ। ਤੁਸੀਂ ਰੋਡ ਵੀ ਦੇਖ ਸਕਦੇ ਹੋ, ਜਿਹੜੇ ਕਿ ਇਹ ਸਿੱਧਾ ਰੋਡ ਇੱਕ ਸੌ ਚੌਵੀ ਨੂੰ ਜਾ ਰਿਹਾ ਆ। ਸੋ ਲੋਕਾਂ ਦੀ ਇਹੀ ਅ, ਜਿਹੜੀ ਕਿ ਅ, ਮੰਗ ਹੈ ਕਿ ਸਾਨੂੰ ਜਿਹੜੀ ਕਿ ਰੋਡ ਬਣਾ ਦਿੱਤੇ ਜਾਣ, ਜਿਹੜਾ ਕਿ ਸੀਵਰੇਜ, ਜਿਹੜਾ ਕਿ ਪਾਣੀ ਉੱਥੇ ਬਲੌਕੇਜ ਹੁੰਦੀ ਆ, ਉਹ ਰੁਕ ਜਵੇ। ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹ ਹੱਲ ਨਹੀਂ ਕਰਦੇ, ਬਿਲਡਰ ਜੇ ਹੱਲ ਨਹੀਂ ਕਰਦੇ ਤੇ ਤਾਂ ਧਰਨਾ ਜ਼ਰੂਰ ਲਾਵਾਂਗੇ। ਸੋ ਹੁਣ ਅਗਲੀ ਵਾਰ ਕੀ ਅਪਡੇਟ ਸਾਹਮਣੇ ਆਉਂਦੀ ਹੈ, ਅ, ਇਹ ਕਿ ਦੇਖਣਾ ਹੋਵੇਗਾ। ਕੈਮਰਾਮੈਨ ਅਸ਼ੋਕ ਦੇ ਨਾਲ ਅ, ਗੁਰਪ੍ਰੀਤ ਖਰੜ।